ਨਮਸਕਾਰ, ਤੁਸੀਂ ਵੇਖ ਰਹੇ ਹੋ Punjab Tv Prime. ਜ਼ਿਲ੍ਹਾ ਪ੍ਰਸ਼ਾਸਨ ropar ਵੱਲੋਂ ਬੇਟੀ ਬਚਾਓ ਬੇਟੀ ਪੜ੍ਹਾਓ ਮੁਹਿੰਮ ਦੇ ਤਹਿਤ ਧੀਆਂ ਦੀ ਲੋਹੜੀ ਮਨਾਉਣ ਸੰਬੰਧੀ ਮਹਾਰਾਜਾ ਰਣਜੀਤ ਸਿੰਘ ਬਾਗ ਵਿਖੇ ਲੋਹੜੀ ਮੇਲਾ ਲਗਾਇਆ ਗਿਆ, ਜਿਸ ਦੇ ਵਿੱਚ ਡਿਪਟੀ ਕਮਿਸ਼ਨਰ rupnagar ਡਾਕਟਰ ਪ੍ਰੀਤੀ ਯਾਦਵ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ। ਇਸ ਮੌਕੇ ਡਿਪਟੀ ਕਮਿਸ਼ਨਰ ਡਾਕਟਰ ਪ੍ਰੀਤੀ ਯਾਦਵ ਨੇ ਲੋਹੜੀ ਦੀਆਂ ਸ਼ੁਭ ਕਾਮਨਾਵਾਂ ਦਿੰਦੇ ਹੋਏ ਕਿਹਾ ਕਿ ਬੇਟੀ ਬਚਾਓ ਬੇਟੀ ਪੜ੍ਹਾਓ ਮਿਸ਼ਨ ਦੇ ਤਹਿਤ ਇੱਕ ਸੌ ਇੱਕ ਨਵ ਜਨਮੀਆਂ ਧੀਆਂ ਦੀ ਲੋਹੜੀ ਮਨਾਈ ਗਈ, ਜਿਸ ਦਾ ਉਦੇਸ਼ ਧੀਆਂ ਦੇ ਪੜ੍ਹਾਈ ਲਿਖਾਈ ਅਤੇ ਬਣਦੇ ਮਾਣ ਸਤਿਕਾਰ ਪ੍ਰਤੀ ਸਮਾਜ ਦੇ ਵਿੱਚ ਜਾਗਰੂਕਤਾ ਵਧਾਉਣਾ ਹੈ। ਉਹਨਾਂ ਨੇ ਕਿਹਾ ਕਿ ਸਾਡੇ ਦੇਸ਼ ਭਾਰਤ ਦੇ ਵਿੱਚ ਹਰ ਇੱਕ ਤਿਉਹਾਰ ਦੀ ਆਪਣੀ ਮਹੱਤਤਾ ਹੈ ਅਤੇ ਇਸੇ ਤਰ੍ਹਾਂ ਹੀ ਲੋਹੜੀ ਦੇ ਤਿਉਹਾਰ ਉੱਤੇ ਧੀਆਂ ਦੀ ਲੋਹੜੀ ਮਨਾਉਣ ਕਰਕੇ ਇਸ ਦੀ ਮਹੱਤਤਾ ਹੋਰ ਵੱਧ ਗਈ ਹੈ। ਉਹਨਾਂ ਨੇ ਕਿਹਾ ਕਿ ਨਾਰੀ ਤੋਂ ਬਿਨਾਂ ਸਮਾਜ ਦੀ ਕਲਪਨਾ ਵੀ ਨਹੀਂ ਕੀਤੀ ਜਾ ਸਕਦੀ ਤੇ ਟੈਕਨੋਲੋਜੀ ਦੇ ਯੁੱਗ ਦੇ ਵਿੱਚ ਲੜਕੀਆਂ ਲੜਕਿਆਂ ਤੋਂ ਕਿਸੇ ਵੀ ਖੇਤਰ ਦੇ ਵਿੱਚ ਪਿੱਛੇ ਨਹੀਂ ਹਨ। ਸਾਨੂੰ ਆਪਣੇ ਸਮਾਜ ਦੇ ਵਿੱਚ ਧੀਆਂ ਨੂੰ ਬਰਾਬਰੀ ਦਾ ਦਰਜਾ ਦੇਣਾ ਚਾਹੀਦਾ ਹੈ ਤੇ ਖਾਸ ਕਰਕੇ ਲੜਕੀਆਂ ਨੂੰ ਸਿੱਖਿਆ ਤੇ ਨੌਕਰੀ ਕਰਨ ਦੇ ਵੱਧ ਤੋਂ ਵੱਧ ਮੌਕੇ ਪ੍ਰਦਾਨ ਕਰਨੇ ਚਾਹੀਦੇ ਹਨ। ਡੀਸੀ ਨੇ ਕਿਹਾ ਕਿ ਇੱਕ ਸਮਾਂ ਸੀ ਜਦੋਂ ਲੜਕੀ ਦੇ ਮੌਕੇ ਘਰ ਦੇ ਵਿੱਚ ਖੁਸ਼ੀ ਨਹੀਂ ਮਨਾਈ ਜਾਂਦੀ ਸੀ, ਪਰ ਹੁਣ ਪੰਜਾਬ ਦਾ ਕੋਈ ਘਰ ਅਜਿਹਾ ਨਹੀਂ ਹੋਵੇਗਾ ਜਿੱਥੇ ਕੁੜੀਆਂ ਦੇ ਜਨਮ ਮੌਕੇ ਖੁਸ਼ੀਆਂ ਨਾ ਮਨਾਈਆਂ ਜਾਂਦੀਆਂ ਹੋਣ। ਇਸੇ ਰਵਾਇਤ ਨੂੰ ਅੱਗੇ ਵਧਾਉਂਦੇ ਹੋਏ ਅਸੀਂ ਅੱਜ ਸਾਂਝੇ ਤੌਰ ਉੱਤੇ ਇੱਕ ਪਵਿੱਤਰ ਤਿਉਹਾਰ ਮਹਾਰਾਜਾ ਰਣਜੀਤ ਸਿੰਘ ਬਾਗ ਦੇ ਵਿੱਚ ਮਨਾ ਰਹੇ ਹਾਂ। ਇਸ ਮੌਕੇ ਸੱਭਿਆਚਾਰਕ ਪ੍ਰੋਗਰਾਮ ਵੀ ਵਿਸ਼ੇਸ਼ ਤੌਰ ਉੱਤੇ ਪੇਸ਼ ਕੀਤਾ ਗਿਆ। ropar ਤੋਂ Punjab Tv Prime ਦੇ ਲਈ rakeshrana ਦੇ ਨਾਲ ਪੁਲਕੀਤ ਕੁਮਾਰ ਦੀ ਰਿਪੋਰਟ।
ਜਾ ਰਿਹਾ ਤੇ ਕੀ ਮੈਸੇਜ ਹੈਗਾ ਜਿਹੜਾ ਆਪਾਂ ਦੇ ਰਹੇ ਹਾਂ ਜੀ?
ਅੱਜ ਅਸੀਂ ਧੀਆਂ ਦੀ ਲੋਹੜੀ ਅ, ਜਿਹੜਾ ਬੇਟੀ ਬਚਾਓ ਬੇਟੀ ਪੜ੍ਹਾਓ ਮਿਸ਼ਨ ਸਾਡਾ ਚੱਲਦਾ ਹੈਗਾ, ਉਹਦੇ ਥੱਲੇ ਮਨਾਈ ਹੈ, ਜਿੱਥੇ ਇੱਕ ਸੌ ਇੱਕ ਜਿਹੜੀ ਸਾਡੇ ਨਿਊ ਬੋਰਨ ਬੱਚਿਆਂ ਸੀਗੇ, ਉਹਨਾਂ ਨੂੰ ਸਨਮਾਨ ਵੀ ਕੀਤਾ ਹੈਗਾ ਤੇ ਕੁਝ ਗਿਫਟਸ ਵੀ ਦਿੱਤੇ ਹੈਗੇ। ਇਹ ਸਿੰਬੋਲਿਕ ਹੁੰਦਾ ਹੈਗਾ, ਜਿੰਨੇ ਵੀ ਸਾਡੇ ਤਿਉਹਾਰ ਹੈਗੇ ਉਹਨਾਂ ਦਾ ਬਹੁਤ ਗੂੜ ਮਤਲਬ ਹੁੰਦਾ ਹੈ ਸੁਸਾਇਟੀ 'ਚ ਕਿ ਕੁਛ ਨਾ ਕੁਛ ਕਰਕੇ ਹੀ ਉਹ ਸਾਡੀ ਸਭ ਸੱਭਿਅਤਾ ਸੰਸਕ੍ਰਿਤੀ 'ਚ ਆਏ ਹੁੰਦੇ ਹੈਗੇ। ਤੇ ਹੁਣ ਇਹਦੀ ਮਹੱਤਤਾ ਹੋਰ ਵਧ ਗਈ ਹੈਗੀ ਕਿ ਕਿ ਆਉਣ ਵਾਲੇ ਸਮੇਂ 'ਚ ਜਿੱਦਾਂ ਬੱਚਿਆਂ ਵਾਸਤੇ ਅਸੀਂ ਸਕੀਮਾਂ ਲਾਉਂਦੇ ਹੈਗੇ, ਉਹਨਾਂ ਦੇ ਅ, ਸਮਾਜ 'ਚ ਉਹਨਾਂ ਨੂੰ ਇੰਪੋਰਟੈਂਸ, ਬਰਾਬਰੀ ਦਾ ਦਰਜਾ ਦੇਣ ਵਾਸਤੇ ਕਰਦੇ ਹਾਂ, ਤਾਂ ਇੱਕ ਮੈਸੇਜ ਜਾਂਦਾ ਹੈਗਾ ਕਿ ਕਿ ਜਿਸ ਦੇ ਵੀ ਘਰ ਬੱਚੀ ਜਨਮਦੀ ਹੈਗੀ, ਮੈਨੂੰ ਲੱਗਦਾ ਹੈਗਾ ਬਹੁਤ ਸ਼ੁਭ ਘਰ ਹੈਗਾ ਉਹ, ਜਿੱਥੇ ਉਹਨਾਂ ਨੂੰ ਇਹ ਸੁਭਾਗਿਆ ਪ੍ਰਾਪਤ ਹੋਇਆ ਹੈਗਾ ਕਿ ਜੀ ਉੱਥੇ ਇੱਕ ਬੱਚੀ ਨੇ ਜਨਮ ਲਿੱਤਾ ਹੈਗਾ ਤੇ ਪੜ੍ਹ ਲਿਖ ਕੇ ਸਮਾਜ 'ਚ ਉਹ ਵੀ ਉਨਾ ਹੀ ਯੋਗਦਾਨ ਦੇਊਗੀ ਅੱਗੇ। ਮੈਨੂੰ ਪੂਰੀ ਉਮੀਦ ਹੈਗੀ ਕਿ ਜਿੰਨੇ ਵੀ ਇੱਥੇ ਪੇਰੈਂਟਸ ਆਉਂਦੇ ਹੈਗੇ ਜਾਂ ਇਹੋ ਜਿਹੇ ਜਿਹੜੇ ਫੰਕਸ਼ਨ ਅਸੀਂ ਕਰਦੇ ਹਾਂ, ਉਹਨਾਂ ਤੋਂ ਇੱਕੋ ਹੀ ਮੈਸੇਜ ਜਾਂਦਾ ਹੈਗਾ ਕਿ ਜੀ ਸਾਰੇ ਸਮਾਜ ਵਿੱਚ ਬਰਾਬਰ ਹੈਗੇ ਤੇ ਸਭ ਨੂੰ ਬਰਾਬਰੀ ਦਾ ਦਰਜਾ ਹੈਗਾ ਤੇ ਸਮਾਜ ਦੀ ਜਿਹੜਾ ਸਟਰਕਚਰ ਹੈ ਉਹਦੀ ਪ੍ਰਗਤੀ ਵਾਸਤੇ ਸਭ ਨੂੰ ਸਾਥ ਲੈ ਕੇ ਹੀ ਅੱਗੇ ਵਧਣਾ ਯੋਗ ਹੈਗਾ। ਤੇ ਜਿਹੜੀ ਬੱਚੇ ਹੈਗੀ ਉਹਨਾਂ ਨੂੰ ਪੂਰਾ ਮਾਨ ਸਨਮਾਨ ਤੇ ਅੱਗੇ ਵਾਸਤੇ ਸਾਰਿਆਂ ਨੂੰ ਮੈਂ ਮੇਰੀ ਇੱਕੋ ਹੀ ਇੱਛਾ ਹੈਗੀ ਕਿ ਸਾਰੇ ਬਹੁਤ ਆਪਣੀ ਜ਼ਿੰਦਗੀ 'ਚ ਕੁਛ ਨਾ ਕੁਛ ਇਹੋ ਜਿਹਾ ਦਾ ਮੁਕਾਮ ਹਾਸਿਲ ਕਰਨ ਕਿ ਸਾਨੂੰ ਪ੍ਰਾਊਡ ਫੀਲ ਹੋਵੇ।
ਮੈਡਮ, ਇੱਕ ਨੈਸ਼ਨਲ ਵੀਕ ਮਨਾਇਆ ਜਾ ਰਿਹਾ, ਉਹਦੇ ਵਿੱਚ ਕੀ ਕੁਝ ਐਕਟੀਵਿਟੀ ਕੀਤੀ ਜਾ ਰਹੀ ਹੈ, ਕਿਉਂਕਿ ਨੈਸ਼ਨਲ ਜਿਹੜਾ ਯੂਥ ਡੇ ਹੈਗਾ ਉਹ ਵੀ ਚੱਲ ਰਿਹਾ ਜੀ?
ਹਾਂਜੀ, ਉਹਦੇ 'ਚ ਅਸੀਂ ਸਾਡੇ ਯੂਥ ਕਲੱਬਸ ਹੋ ਗਏ, ਜਿਹੜੇ ਕਾਲਜਸ ਵਗੈਰਾ ਹੋ ਗਏ, ਸਕੂਲਸ ਦੀ ਅਜੇ ਛੁੱਟੀਆਂ ਸੀਗੀ ਬੱਚਿਆਂ ਦੀ ਤਾਂ, ਬਟ ਇਹਦੀ ਇੰਪੋਰਟੈਂਸ ਇਸ ਕਰਕੇ ਹੈਗੀ ਕਿ ਯੂਥ ਹੀ ਸਾਡਾ ਫਿਊਚਰ ਹੈ।
ਤਾਂ ਜੋ ਜਿੱਦਾਂ ਅੱਜ ਵੀ ਅਸੀਂ ਇੱਕ ਨਾਟਕ ਦੇਖਿਆ ਸੀਗਾ ਜਿਹਦੇ 'ਚ ਐਨਵਾਇਰਮੈਂਟ ਵਾਸਤੇ ਗੱਲ ਕੀਤੀ ਹੈਗੀ, ਤਾਂ ਜੋ ਵੀ ਸਾਡਾ ਫਿਊਚਰ ਹੈ ਉਹਨਾਂ ਤੇ ਡਿਪੈਂਡ ਕਰਦਾ ਹੈਗਾ ਤੇ ਇੱਕ ਸਾਨੂੰ ਉਹਨਾਂ ਦੀ ਗਾਈਡੈਂਸ, ਮਾਰਗਦਰਸ਼ਨ ਦੀ ਅ, ਅ, ਲੋੜ ਰਹਿੰਦੀ ਹੈਗੀ ਕਿ ਜੀ ਉਹ ਅੱਗੇ ਜਾ ਕੇ ਇੱਦਾਂ ਦੇ ਟੌਪਿਕਸ ਜ਼ਿਆਦਾ ਆਪਣੀ ਜ਼ਿੰਦਗੀ 'ਚ ਲੈਣ ਜਿਹਦੇ ਕਰਕੇ ਸਮਾਜ 'ਚ ਕੁਝ ਬਿਹਤਰੀ ਹੋ ਸਕਣ। ਤਾਂ ਉਸੇ ਦੀ ਇੰਪੋਰਟੈਂਸ ਦੇ ਜ਼ਰੀਏ ਵੀਕ ਮਨਾਇਆ ਜਾਂਦਾ ਹੈਗਾ ਤੇ ਮੈਂ ਉਮੀਦ ਕਰਦੀ ਹਾਂ ਕਿ ਔਰ ਬਹੁਤ ਕੁਝ ਦੇਖਣ 'ਚ ਵੀ ਆਇਆ ਜਿੱਥੇ ਉਹ ਲੀਡ ਲੈ ਕੇ ਕਾਫੀ ਕੁਝ ਕਰ ਰਹੇ ਹੈਗੇ, ਤਾਂ ਇਸੇ ਤਰੀਕੇ ਨਾਲ ਉਹ ਅੱਗੇ ਵੀ ਕਰਦੇ ਰਹਿਣ ਤੇ ਜੋ ਵੀ ਆਪਣੀ ਜ਼ਿੰਦਗੀ 'ਚ ਪਾਉਣਾ ਚਾਹੁੰਦੇ ਉਹ ਮੁਕਾਮ ਹਾਸਿਲ ਕਰਨ।
ਠੀਕ ਹੈ ਜੀ, thank you.